ਅੱਜ ਅਸੀਂ ਭਾਰਤੀ ਕਮਿਊਨਿਸਟ ਪਾਰਟੀ ਵੱਲੋਂ ਸਿੱਧਵਾਂ ਬੇਟ ਦੇ ਪਿੰਡ ਬਹਾਦਰਕੇ 'ਚ ਆਏ ਹਾਂ। ਉੱਥੋਂ ਦੇ ਵਸਨੀਕਾਂ ਨੂੰ ਨਾਲ ਲੈ ਕੇ ਜਿੱਥੇ ਬੰਨ੍ਹ ਬਣਿਆ ਹੈ, ਉਹਦੇ ਨੇੜੇ ਅਸੀਂ ਆਏ ਹਾਂ, ਜਿੱਥੇ ਕਿ ਪਾਣੀ ਆ ਗਿਆ ਹੈ। ਤੁਸੀਂ ਦੇਖ ਸਕਦੇ ਹੋ ਪਿੱਛੇ, ਇੱਥੇ ਸਾਰਾ ਖੇਤਾਂ 'ਚ ਪਾਣੀ ਭਰਿਆ, ਇੱਧਰ ਆਲੇ ਦੁਆਲੇ ਵੀ ਪਾਣੀ ਭਰਿਆ ਹੈ। ਇੱਧਰ ਸ਼ਮਸ਼ਾਨ ਘਾਟ ਹੈ, ਉਹ ਵੀ ਡੁੱਬਿਆ ਪਿਆ ਸੀ। ਤੇ ਹੁਣ ਥੋੜ੍ਹਾ ਪਾਣੀ ਉਤਰਿਆ ਹੈ, ਪਰ ਲੇਕਿਨ ਪਾਣੀ ਹਲੇ ਬਹੁਤ ਹੈ ਇੱਥੇ। ਜੇ ਥੋੜ੍ਹਾ ਹੋਰ ਪਾਣੀ ਆ ਗਿਆ, ਜੇ ਮੀਂਹ ਫਿਰ ਪੈ ਗਿਆ, ਇਹ ਸਾਰਾ ਝੋਨਾ ਜਿਹੜਾ ਹੈ, ਇਹ ਸਾਰਾ ਖਤਮ ਹੋ ਜਾਏਗਾ। ਸੋ ਇਸ ਲਈ ਹਾਲਤ ਬਹੁਤ ਗੰਭੀਰ ਹੈ। ਮੈਂ ਬੇਨਤੀ ਕਰਦਾ ਕਿ ਲੋਕਲ ਜਿਹੜੇ ਸਾਥੀ ਹਨ, ਕਾਮਰੇਡ ਗੁਰਨਾਮ, ਜੋ ਕਿ ਇੱਥੋਂ ਦੇ ਸਾਬਕਾ ਸਰਪੰਚ ਹਨ, ਉਹ ਆਪਣੇ ਵਿਚਾਰ ਇਹਨਾਂ ਹਾਲਾਤਾਂ ਬਾਰੇ ਦੇਣਗੇ। ਕਾਮਰੇਡ ਗੁਰਨਾਮ ਜੀ, ਬੋਲੋ ਜੀ।
ਵਿਚਾਰ ਤਾਂ ਸਰਕਾਰ ਨੂੰ ਇਹ ਚਾਹੀਦਾ ਜੀ, ਸਾਡੇ ਜਿਹੜਾ ਨੁਕਸਾਨ ਹੋਣ ਦਾ ਸਾਨੂੰ ਖਦਸ਼ਾ ਤਾਂ ਹੈਗਾ ਜੀ, ਕਿਉਂਕਿ ਅੱਗੇ ਤਾਂ ਜੀ ਬਾਰਿਸ਼ ਦਾ ਪਿੱਛੇ ਸਾਨੂੰ ਡਰ ਹੈ ਜੀ ਪਾਣੀ ਇਹ ਤੇ ਜਿਵੇਂ ਕਹਿੰਦੇ ਬਾਰਿਸ਼ 2-3 ਦਿਨ ਹੋਰ ਪੈਣੀ ਹੈ ਜੀ, ਉਹ ਸਾਨੂੰ ਆ ਵੀ ਖਤਰਾ ਮੰਡਰਾ ਰਿਹਾ ਪਾਣੀ। ਜਦੋਂ ਹੋਰ ਕੋਈ ਇਹਨਾਂ ਛੱਡਤਾ, ਲੱਖ ਕੁ ਛੱਡਤਾ, ਸਾਡਾ ਫਿਰ ਫਸਲ ਦਾ ਪੂਰਾ ਨੁਕਸਾਨ ਆ ਜੀ। ਤੇ ਫਿਰ ਸਾਨੂੰ ਜਿਹੜੇ ਬੰਨ੍ਹ ਟੁੱਟਣ ਦਾ ਵੀ ਖਤਰਾ ਜੀ। ਤੇ ਅਜੇ ਤੱਕ ਥੋੜ੍ਹਾ ਬਚਾਅ ਹੈਗਾ, ਉਹ ਖਤਰਾ ਮੰਡਰਾ ਰਿਹਾ ਪੂਰਾ, ਖਤਰੇ ਦੇ ਨਿਸ਼ਾਨ 'ਚ ਜੀ ਅਸੀਂ ਖੜ੍ਹੇ ਹਾਂ ਜੀ। ਹੋਰ ਜੀ, ਹੋਰ ਵੀ ਕਰੋ।
ਬੋਲੋ, ਆਪਣਾ ਨਾਮ
ਬਹਾਦਰ ਕਿਆਂ ਦੇ ਵਿੱਚ ਨਾ ਕੋਈ ਚੀਜ਼ ਦੀ ਸਹੂਲਤ ਨਹੀਂ ਮਿਲਦੀ ਪਈ। ਤੇ ਕੱਚੇ ਕੋਠੇ ਨੇ, ਬਾਹਰਲੇ ਕੋਠੇ ਸਾਰੇ ਚੋਣ ਲੱਗ ਪਏ, ਸਾਰੇ ਮਕਾਨਾਂ ਸਾਰੇ ਭਿੱਜ ਗਏ ਕੱਪੜੇ ਤੇ ਉਹ ਸਾਰੇ ਜਿੰਨੇ ਮਕਾਨ ਹੈ। ਤੇ ਬਹੁਤ ਔਖੇ ਹੋ ਗਏ ਸਾਡੇ। ਹੋਰ ਤੇ ਪਿੰਡ ਸਾਰੀ ਤੇ ਕੋਈ ਦਿੱਤੀ ਤੇ ਸਾਡੇ ਪਿੰਡ ਨਹੀਂ ਮਿਲੀ, ਬਹਾਦਰ ਕਿਆਂ ਚ ਕੋਈ ਚੀਜ਼ ਨਹੀਂ ਮਿਲਦੀ, ਨਾ ਕੋਈ ਪੁੱਛਦਾ ਇੱਥੇ ਬਹਾਦਰ ਕਿਆਂ ਚ।
ਇਸ ਜਿਹੜੇ ਪਿੰਡ ਦੇ ਵਿੱਚ ਆਏ ਆ, ਇੱਥੇ ਦੇਖਿਆ ਗਿਆ ਕਿ ਪਿੰਡ ਨੂੰ ਕੋਈ ਸਹੂਲਤ ਨਹੀਂ ਮਿਲੀ ਜਦੋਂ ਦਾ ਪਾਣੀ ਆਇਆ, ਪਰ ਪਾਣੀ ਥੋੜ੍ਹਾ ਜਿਹਾ ਹੁਣ ਘਟਿਆ ਹੋਇਆ। ਜੇ ਕਿਤੇ ਥੋੜ੍ਹਾ ਪਾਣੀ ਵੀ ਜ਼ਿਆਦਾ ਆ ਗਿਆ ਤਾਂ ਇਹ ਸਾਰੀ ਫਸਲ ਮਾਰੀ ਜਾਏਗੀ, ਜੋ ਆਪਾਂ ਨੂੰ ਨਜ਼ਰ ਆਉਂਦੀ ਹੈ। ਪਰ ਪਾਣੀ ਅਜੇ ਤੱਕ ਪੂਰਾ ਭਰਿਆ ਹੋਇਆ ਵਾ, ਫਸਲ ਦਾ ਬਹੁਤ ਨੁਕਸਾਨ ਹੋਣ ਦਾ ਡਰ ਆ ਜੇ ਇਹ 'ਚ ਪਾਣੀ ਥੋੜ੍ਹਾ ਜਿਹਾ ਹੋਰ ਛੱਡਿਆ ਜਾਂ ਬਹੁਤ ਧਿਆਨ ਨਾਲ ਛੱਡਣਾ ਚਾਹੀਦਾ ਸਰਕਾਰ ਨੂੰ, ਪਾਣੀ ਥੋੜ੍ਹਾ ਥੋੜ੍ਹਾ ਰਿਲੀਜ਼ ਕਰਨਾ ਚਾਹੀਦਾ। ਔਰ ਬੰਨ੍ਹ ਨੂੰ ਵੀ ਖਤਰਾ ਜੇ ਇਹਦਾ ਮਤਲਬ ਧਿਆਨ ਨਾ ਰੱਖਿਆ ਗਿਆ। ਸੋ ਸਰਕਾਰਾਂ ਨੂੰ ਚਾਹੀਦਾ ਵੀ ਇਹਦਾ ਧਿਆਨ ਰੱਖਿਆ ਜਾਵੇ ਤਾਂ ਇਹ ਠੀਕ ਰਹੂ। ਸਾਰੇ ਲੋਕ ਬਹੁਤ ਹੀ, ਮਤਲਬ ਉਸ ਤਰ੍ਹਾਂ ਹੁਣ ਸ਼ਮਸ਼ਾਨ ਘਾਟ ਹੈ, ਇਹਦੇ ਅੰਦਰ ਤੱਕ ਪਾਣੀ ਫਿਰ ਗਿਆ। ਇਸ ਕਰਕੇ ਸਾਰੇ ਲੋਕਾਂ ਨੂੰ ਬੜਾ ਫਿਕਰ ਹੈ ਇਹਦਾ। ਤੇ ਅਸੀਂ ਵੀ ਦੇਖਦੇ ਹਾਂ ਕਿ ਪਾਣੀ ਬਹੁਤ ਜ਼ਿਆਦਾ ਆ ਪਿੱਛੇ ਔਰ ਜਿਹੜਾ ਇਹ ਨੁਕਸਾਨ ਹੋ ਸਕਦਾ ਸਾਰਾ।
ਠੀਕ ਹੈਗੇ ਆ, ਇਸ ਤੋਂ ਪਹਿਲਾਂ ਬੜੇ ਹਾਲਾਤ ਸੀ, ਹੁਣ ਕੋਈ ਜੇ ਪਾਣੀ ਉੱਪਰੋਂ ਹੋਰ ਆ ਗਿਆ ਤੇ ਹਾਲਾਤ ਹੋਰ ਖਰਾਬ ਹੋ ਸਕਦੇ ਆ। ਇਸ ਕਰਕੇ ਪਾਣੀ ਹਿਸਾਬ ਨਾਲ ਛੱਡਣਾ ਚਾਹੀਦਾ ਵੀ ਜਿਹੜਾ ਅਗਾਂਹ ਨਿਕਾਸ ਹੁੰਦਾ ਜਾਵੇ। ਇਸ ਕਰਕੇ ਸਾਰੇ ਪਿੰਡ ਨੂੰ ਖਤਰਾ ਹੈ ਇਸ ਏਰੀਏ ਦਾ, ਸਾਰੇ ਇਲਾਕੇ ਨੂੰ ਖਤਰਾ ਹੈ।
ਸਾਰੇ
ਇੱਥੇ ਕਿੰਨੇ ਪਿੰਡ ਪੈ ਜਾਂਦੇ ਆ, ਬਹੁਤ ਜ਼ਿਆਦਾ ਪਿੰਡ ਇੱਥੇ ਪੈ ਜਾਂਦੇ ਆ ਨਾਲ ਨਾਲ, ਆਹ ਧੁੱਸੀ ਬੰਨ੍ਹ ਦੇ ਨਾਲ ਨਾਲ ਪਿੰਡ ਬਹੁਤ ਪੈ ਜਾਂਦੇ ਆ। ਇਸ ਕਰਕੇ ਗੌਰਮੈਂਟ ਨੂੰ ਚਾਹੀਦਾ ਵੀ ਪਾਣੀ ਹਿਸਾਬ ਨਾਲ ਛੱਡੇ ਇੱਥੇ, ਕਿਉਂਕਿ ਨਾਲ ਦੀ ਨਾਲ ਨਿਕਾਸੀ ਹੁੰਦਾ ਜਾਵੇ, ਕਿਉਂਕਿ ਅੱਗੇ ਡਾਫਾਂ ਬਹੁਤ ਲੱਗ ਜਾਂਦੀਆਂ, ਡਾਫਾਂ ਕਰਕੇ ਪਾਣੀ ਹੋਰ ਵੀ ਉੱਪਰ ਚੜ੍ਹ ਜਾਂਦਾ, ਬੰਨ੍ਹ ਟੁੱਟਣ ਦਾ ਖਤਰਾ ਹੋ ਜਾਂਦਾ। ਇਸ ਕਰਕੇ ਕਈ ਵਾਰੀ ਬੰਨ੍ਹ ਫੁੱਟ ਫੁੱਟ ਉੱਚਾ ਰਹਿ ਜਾਂਦਾ, ਬਾਕੀ ਸਾਰਾ ਪਾਣੀ ਦੇ ਟੁੱਟਣ ਦਾ ਖਤਰਾ ਰਹਿੰਦਾ ਇੱਥੇ ਬੰਨ੍ਹ ਦਾ। ਸੋ ਇੰਨਾ ਕੁ ਕਹਿੰਦਾ ਆ।
ਕਰਦੇ ਹੋਏ ਵੀ ਕਿ ਪਾਣੀ ਹੌਲੀ ਹੌਲੀ ਛੱਡੇ। ਹੋਰ ਕੋਈ ਲੰਮੇ ਸਮੇਂ ਲਈ ਤੁਹਾਡੀ ਮੰਗ ਹੈ ਵੀ ਲੰਮੇ ਸਮੇਂ ਲਈ ਇਹਦੀ ਸੰਭਾਲ ਕਿਵੇਂ ਕੀਤੀ ਜਾਏ, ਕਿਉਂਕਿ ਹੜ੍ਹ ਦੇ
ਲੰਬੇ ਸਮੇਂ ਸਰਕਾਰਾਂ ਨੂੰ ਚਾਹੀਦਾ ਜੀ ਬੰਨ ਨੂੰ ਇਹਨਾਂ ਨੂੰ ਪੱਕਾ ਕਰਕੇ ਤੇ ਫਿਰ ਵੀ ਸਾਡਾ ਜੀ ਬੰਨ ਵੀ ਪੱਕਾ ਕਰਨ, ਸਾਡੇ ਜੇ ਅੰਦਰਲੀ ਫਸਲ ਸਾਨੂੰ ਕੁਦਰਤੀ ਜਿਹੜੀ ਮਾਰ ਉਹ ਝੱਲਣੀ ਪੈਣੀ ਹੈ ਜੀ। ਉਹ ਅੰਦਰ ਮਗਰ ਬਾਰਿਸ਼ ਜ਼ਿਆਦਾ ਆ ਜੇ ਤੇ ਸਾਨੂੰ ਇਹ ਪਾਣੀ ਦਾ ਜਿਹੜਾ ਹੈਗਾ ਵੀ ਔਖਾ ਹੁੰਦਾ ਕਿ ਪਾਣੀ ਦਰਿਆ ਦੇ ਵਿੱਚ ਪਾਣੀ ਸਾਰੇ ਦਰਿਆਵਾਂ 'ਚ ਪਾਣੀ ਆਉਣਾ ਹੀ ਆਉਣਾ ਜੀ। ਇਹਦਾ ਵੀ ਸਾਨੂੰ ਤਾਂ ਜਿਹੜਾ ਅੰਦਰ ਦੀ ਸਾਡੀ ਪੈਲੀ ਆ, ਇਹਦਾ ਸਾਨੂੰ ਖਤਰਾ ਹੈ। ਇਹਦਾ ਸਰਕਾਰ ਨੂੰ ਇਹ ਚਾਹੀਦਾ ਵੀ ਸਾਡਾ ਕੋਈ ਨਾ ਕੋਈ ਇਹਨਾਂ ਅੰਦਰ ਸਾਨੂੰ ਜਦੋਂ ਸਾਡੀ ਫਸਲ ਮਰਦੀ ਆ, ਜੇ ਸਾਡੀ ਬੰਨ ਟੁੱਟਦਾ, ਬਾਹਰਲੀ ਫਸਲ ਮਰਦੀ ਆ ਤੇ ਸਾਨੂੰ ਮੁਆਵਜ਼ਾ ਮਿਲਦਾ ਜੀ। ਜੇ ਅੰਦਰ ਸਾਡੀ ਫਸਲ, ਸਾਡੀ ਪੈਲੀ ਵੀ ਪੱਕੀ ਆ, ਸਾਰਾ ਵੀ ਪੈਲੀ ਪੱਕੀ, ਮੋਟਰਾਂ ਲੱਗੀਆਂ, ਜੇ ਸਾਡੀ ਅੰਦਰ ਫਸਲ ਮਰਦੀ ਆ, ਸਾਨੂੰ ਕੋਈ ਮੁਆਵਜ਼ਾ ਨਹੀਂ ਮਿਲਦਾ ਜੀ। ਇਹ ਸਾਡਾ ਹੱਕ ਹੈ ਵੀ ਸਾਨੂੰ ਜਿਹੜਾ ਅੰਦਰ ਸਾਡੀ ਪੈਲੀ ਆ, ਉਹਦਾ ਸਾਨੂੰ ਜੇ ਸਾਡਾ ਖਰਾਬਾ ਹੁੰਦਾ ਤੇ ਸਾਨੂੰ ਉਹਦਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਇਹ ਸਾਡੀ ਪੱਕੀ ਮੰਗ ਹੈ ਜੀ, ਕਿਉਂਕਿ ਫਸਲ ਅਸੀਂ ਜਿਵੇਂ ਬਾਹਰ ਪਾਲਦੇ, ਅੰਦਰ ਵੀ ਪਾਲਦੇ ਹਾਂ ਜੀ।
ਅੰਦਰ ਬਾਹਰ ਦਾ ਕੀ ਮਤਲਬ ਤੁਹਾਡਾ?
ਉਹ ਅੰਦਰ ਬਾਹਰ ਦਾ ਮਤਲਬ ਹੈ ਅੰਦਰ ਦਾ ਪਾਣੀ ਆਉਣਾ, ਅੰਦਰ ਜਿਹੜੀ ਸਾਡੇ ਫਸਲ ਆ, ਇਹ ਤਾਂ ਸਾਨੂੰ ਮੁਆਵਜ਼ਾ ਨਹੀਂ ਮਿਲਦਾ। ਬਾਹਰ
ਅੰਦਰ, ਅੰਦਰ, ਬਾਹਰ, ਸਾਰਾ ਅੰਦਰ।
ਆਹ ਪੁਲ ਤੋਂ ਬਾਹਰਲੀ ਆ, ਇਹ ਬਾਹਰਲੀ ਆ, ਇਹਦੇ ਅੰਦਰਲੇ ਵਾਲੀ ਆ ਇਹ।
ਮਿਲੂਗਾ, ਫਿਰ ਸਾਨੂੰ ਅੰਦਰ ਮਿਲੂਗਾ, ਨਹੀਂ ਤੇ ਅੰਦਰ ਸਾਡੀ ਫਸਲ ਜਿਹੜੀ ਆ ਮਾਰੀ ਗਈ, ਉਹ ਸਾਨੂੰ ਮੁਆਵਜ਼ਾ ਨਹੀਂ ਮਿਲਦਾ।
ਆਹ ਧੁੱਸੀ ਬੰਨ੍ਹ ਦੇ ਅੰਦਰ।
ਇਹ ਸਾਡੀ ਮੰਗ ਹੈ ਜੀ, ਅੰਦਰ ਵੀ ਸਾਨੂੰ ਜਿਹੜੀ ਪੈਲੀ ਜਦੋਂ ਮਰਦਾ ਸਾਨੂੰ ਇਹ ਸਾਨੂੰ ਇਹਦਾ ਮੁਆਵਜ਼ਾ ਮਿਲਣਾ ਚਾਹੀਦਾ।
ਬੰਦਾ ਇਹਦਾ ਮਿਲਣਾ ਚਾਹੀਦਾ ਮੁਆਵਜ਼ਾ।
ਉਹ ਨਹੀਂ, ਚਲੋ ਆਪਾਂ ਸਾਰੀ ਗੱਲ ਇਕੱਠੀ ਕਰਦੇ ਆ, ਠੀਕ ਹੈ, ਜਿਹੜੀ ਅੰਦਰ
ਜੀ, ਇਹ ਡਰੇਨ ਹੈ ਗਿੱਦੜ ਪਿੰਡੀ ਤੋਂ ਲਾ ਕੇ ਸ਼ੇਰੇਵਾਲ ਤੱਕਰ, ਇਹ ਬੜੀ ਉੱਚੀ ਹੈ। ਇੱਧਰ ਉੱਤੋਂ ਪਾਣੀ ਟੁੱਟ ਕੇ ਤੇ ਇੱਥੇ ਡਾਫ ਲੱਗ ਜਾਂਦੀ ਹੈ। ਜਦੋਂ ਡਾਫ ਲੱਗਦੀ ਹੈ ਤੇ ਇਹ ਡਰੇਨ ਦਾ ਟੁੱਟਣ ਦੀ ਸੰਭਾਵਨਾ, ਅੱਗੇ ਵੀ 88 ਵੇਲੇ ਟੁੱਟ ਗਈ ਸੀਗੀ ਤੇ ਬੜੀ ਜਨਤਾ ਔਖਾ ਬਚੀ। ਹੁਣ ਅੱਗੋਂ ਧਰਮਕੋਟ ਤੋਂ ਪੱਕੀ ਸੜਕ ਨਿਕਲ ਗਈ ਏ, ਬੰਨ ਬਣ ਗਿਆ ਉੱਚਾ। ਜਦੋਂ ਡਰੇਨ ਟੁੱਟੀ, ਜਿਹੜੇ ਇਹ 15-20 ਪਿੰਡ ਹਨ, ਇਹ ਬਿਲਕੁਲ ਇੱਕ ਜੀਅ ਵੀ ਨਹੀਂ ਲੱਭਣਾ, ਨਾ ਪਸ਼ੂ ਨਾ ਮਾਲ ਬੰਦਾ, ਸਾਰੇ ਖਤਮ। ਤੇ ਇਹ ਮਿਹਰਬਾਨੀ ਕਰਕੇ ਦੋ ਪਾਸੇ ਪੱਥਰ ਲੱਗੇ ਤਾਂ ਇਹ ਜਨਤਾ ਬਚ ਸਕਦੀ ਏ। ਇਹ ਕਦੋਂ ਵੀ ਟੁੱਟ ਸਕਦੀ ਏ, ਇਹ ਨਹੀਂ ਵੀ ਅੱਜ ਟੁੱਟਣੀ ਏ, ਇਹ ਕਦੋਂ ਵੀ ਆਫਤ ਆ ਗਈ, ਇਹ ਇਹਦਾ ਟੁੱਟਣ ਦਾ ਖਤਰਾ ਬਣ ਸਕਦਾ ਏ। ਤੇ ਦੋਵਾਂ ਡੀਸੀਆਂ ਨੂੰ ਅਪੀਲ ਕੀਤੀ ਜਾਂਦੀ ਏ ਵੀ ਇਹ ਮੋਗੇ ਵਾਲੇ ਵੀ ਤੇ ਲੁਧਿਆਣੇ ਵਾਲੇ ਵੀ ਇਹ ਇਹਦਾ ਪ੍ਰਬੰਧ ਕਰਨ। ਦੋ ਸਾਡਾ ਜਨਤਾ ਦਾ ਬਚਾਅ ਹੋ ਸਕਦਾ ਹੈ, ਨਹੀਂ ਤਾਂ ਅੱਜ ਵੀ ਅਸੀਂ ਗਏ ਤੇ ਕੱਲ੍ਹ ਵੀ ਗਏ। ਜਦੋਂ ਵੀ ਆਫਤ ਆ
ਮੈਂ ਕਰਨਾ। ਸਾਡੇ ਕੱਚੇ ਮਕਾਨ ਨੇ, ਛੱਤਾਂ ਕੱਚੀਆਂ ਨੇ, ਚੋਣ ਲੱਗ ਪਈ ਜਦ ਬਾਰਿਸ਼ ਜੋ ਜ਼ਿਆਦਾ ਪੈਂਦੀ, ਦੋ ਤਿੰਨ ਦਿਨ ਲਗਾਤਾਰ ਪਈ ਹੈ, ਸਾਡੇ ਬਹੁਤ ਸਾਡੇ ਕੱਪੜੇ ਭਿੱਜ ਗਏ, ਸਾਡੇ ਅੰਦਰ ਪਾਣੀ ਪਾਣੀ ਹੋ ਗਿਆ। ਤੇ ਛੱਤਾਂ ਪੱਕੀਆਂ ਕੀਤੀਆਂ ਜਾਣ ਜਿਹੜੇ ਮਕਾਨਾਂ ਦੀਆਂ।
ਸਰਕਾਰ ਇਹਦੇ
ਮੈਂ MS Bhatia, ਵਿੱਤ ਸਕੱਤਰ ਭਾਰਤੀ ਕਮਿਊਨਿਸਟ ਪਾਰਟੀ ਜ਼ਿਲ੍ਹਾ ਲੁਧਿਆਣਾ ਤੋਂ। ਅਸੀਂ ਅੱਜ ਲੁਧਿਆਣਾ ਜ਼ਿਲ੍ਹੇ ਦੇ ਜਿਹੜੇ ਆਗੂ ਸਾਥੀ ਨੇ, ਡਾਕਟਰ ਅਰੁਣ ਮਿੱਤਰਾ ਜੀ, ਕਾਮਰੇਡ ਚਮਕੌਰ ਸਿੰਘ ਜੀ ਔਰ ਅਸੀਂ ਸਾਰੇ ਰਲ ਕੇ ਇੱਥੇ ਆਏ ਹਾਂ ਤੇ ਇੱਥੋਂ ਦੀ ਜਿਹੜੀ ਬਹਾਦਰਕੇ ਤੋਂ ਇਹ ਸਿੱਧਵਾਂ ਬੇਟ ਦੇ ਏਰੀਏ ਦੀਆਂ ਜੋ ਮੁਸ਼ਕਲਾਂ ਨੇ, ਉਹਨੂੰ ਅਸੀਂ ਲੋਕਾਂ ਦੇ ਨਾਲ ਵਿਚਾਰ ਕਰਨ ਲਈ, ਲੋਕਾਂ ਦੇ ਨਾਲ ਦੇਖਣ ਦੇ ਲਈ ਆਏ ਹਾਂ। ਅਸੀਂ 2023 ਦੇ ਵਿੱਚ ਵੀ ਜਦੋਂ ਇੱਥੇ ਮੁਸੀਬਤ ਆਈ ਸੀ, ਉਦੋਂ ਵੀ ਅਸੀਂ ਆਏ ਸੀ ਔਰ ਉਹ ਇੱਥੋਂ ਦੇ ਹਾਲਾਤ ਜਦੋਂ ਅਸੀਂ ਦਿਖਾਏ ਸੀ ਤੇ ਉਸ ਤੋਂ ਬਾਅਦ ਹੀ ਇੱਥੋਂ ਦੇ ਇਲਾਕੇ ਦੇ ਲੋਕਾਂ ਨੂੰ ਮੁਆਵਜ਼ਾ ਮਿਲਿਆ ਸੀ। ਅੱਜ ਵੀ ਅਸੀਂ ਇਸ ਮਾਧਿਅਮ ਦੇ ਰਾਹੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਲੋਕਾਂ ਨੂੰ ਸਿਰਫ ਕੁਦਰਤ ਦੇ ਰਹਿਮ ਤੇ ਨਾ ਛੱਡੋ, ਜੋ ਵੀ ਪ੍ਰਬੰਧ ਸਰਕਾਰ ਜਾਂ ਪ੍ਰਸ਼ਾਸਨ ਕਰ ਸਕਦੀ ਹੈ, ਉਹ ਜ਼ਰੂਰ ਕੀਤੇ ਜਾਣ। ਜਿਹੜੇ ਘਰ ਕੱਚੇ ਹੈ, ਜਿਹੜੇ ਬਾਰਿਸ਼ਾਂ ਦੇ ਵਿੱਚ ਚੋ ਰਹੇ ਹੈ, ਜਿਨ੍ਹਾਂ ਦੇ ਨੁਕਸਾਨ ਹੋ ਰਹੇ ਹੈ, ਉਹਨਾਂ ਨੂੰ ਘਰ ਪੱਕੇ ਕਰਨ ਦੇ ਲਈ ਉਹਨਾਂ ਨੂੰ ਪੈਸਾ ਦਿੱਤਾ ਜਾਵੇ ਔਰ ਸਹਾਇਤਾ ਕੀਤੀ ਜਾਵੇ। ਤੇ ਜੋ ਵੀ ਇਹਨਾਂ ਦੇ ਖਦਸ਼ੇ ਨੇ, ਜੋ ਡਰ ਹੈ, ਸਰਕਾਰ ਪਹਿਲਾਂ ਹੀ ਉਹ ਕਦਮ ਚੁੱਕੇ ਤਾਂ ਕਿ ਇਹ ਉਸ ਮੁਸੀਬਤ ਤੋਂ, ਉਸ ਕਰੋਪੀ ਤੋਂ ਬਚ ਸਕਣ। ਸੋ ਅਸੀਂ ਇੱਕ ਵਾਰੀ ਫੇਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਇਲਾਕੇ ਦੇ ਲੋਕਾਂ ਦੀ ਇਹ ਜਿਹੜੀ ਅਗਾਊਂ ਇਹ ਚੇਤਾਵਨੀ ਦੇ ਰਹੇ ਹੈ, ਅਗਾਊਂ ਬੇਨਤੀ ਕਰ ਰਹੇ ਹੈ, ਉਹਦੇ ਤੇ ਧਿਆਨ ਦੇਣ ਔਰ ਇੱਥੇ ਬਕਾਇਦਾ ਪ੍ਰਸ਼ਾਸਨ ਵੱਲੋਂ ਕੋਈ ਨਾ ਕੋਈ ਪ੍ਰਬੰਧ ਕੀਤੇ ਜਾਣ। ਧੰਨਵਾਦ।